Chandigarh ਦੇ ਸੁਖਨਾ ਝੀਲ ਦੇ ਇੱਕ ਵਾਰ ਫਿਰ ਤੋਂ ਫਲੱਡ ਗੇਟ ਖੋਲੇ ਗਏ ਨੇ ਤਾਂ ਲੋਕਾਂ ਦੇ ਸਾਹ ਸੁੱਕੇ ਨਜ਼ਰ ਆ ਰਹੇ ਨੇ। ਤਾਂ ਇੱਕ ਵਾਰ Chandigarh ਦੇ ਲੋਕਾਂ ਦੇ ਲਈ ਇੱਕ ਵਾਰ ਫਿਰ ਤੋਂ ਖਤਰੇ ਦੀ ਘੰਟੀ ਜਿਹੜੀ ਕਿ ਵੱਜ ਚੁੱਕੀ ਹੈ। ਦੱਸ ਦਈਏ ਕਿ ਜਿੱਥੇ ਹੜ੍ਹ ਦਾ ਖਤਰਾ ਹਜੇ ਟਲਿਆ ਹੀ ਸੀਗਾ, 3-4 ਦਿਨਾਂ ਤੋਂ ਲਗਾਤਾਰ ਧੁੱਪ ਵੀ ਨਿਕਲ ਰਹੀ ਸੀਗੀ, ਲੋਕਾਂ ਨੂੰ ਗਰਮੀ ਵੀ ਮਹਿਸੂਸ ਹੋ ਰਹੀ ਸੀਗੀ, ਤਾਂ ਕਿਤੇ ਨਾ ਕਿਤੇ ਲੱਗਿਆ ਸੀਗਾ ਕਿ ਮਾਨਸੂਨ ਦੀ ਵਿਦਾਇਗੀ ਜਿਹੜੀ ਕਿ ਹੋਣ ਵਾਲੀ ਹੈ। ਪਰ ਅੱਜ ਪੰਜਾਬ ਦੇ Chandigarh, Mohali ਸਣੇ ਹੋਰ ਕਈ ਇਲਾਕਿਆਂ ਦੇ ਵਿੱਚ ਤੇਜ਼ ਰਫ਼ਤਾਰ ਦੇ ਨਾਲ ਮੀਂਹ ਪੈ ਰਿਹਾ ਤੇ ਹਵਾ ਵੀ ਚੱਲ ਰਹੀ ਹੈ। ਤੇ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਸੁਖਨਾ ਝੀਲ ਦੇ ਗੇਟ ਜਿਹੜੇ ਕਿ ਖੋਲ ਦਿੱਤੇ ਗਏ ਨੇ। ਤਾਂ Chandigarh ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਦੇ ਲਈ ਇੱਕ ਵਾਰ ਫਿਰ ਤੋਂ ਖਤਰੇ ਦੀ ਘੰਟੀ ਵੱਜੀ ਹੈ। ਸ਼ਹਿਰ ਦੇ ਵਿੱਚ ਅੱਜ ਸਵੇਰ ਤੋਂ ਹੀ ਤੇਜ਼ ਮੀਂਹ ਪੈ ਰਿਹਾ। ਇਸ ਤੋਂ ਇਲਾਵਾ ਹਿਮਾਚਲ ਦੇ ਵਿੱਚ ਵੀ ਭਾਰੀ ਮੀਂਹ ਪੈ ਰਿਹਾ ਹੈਗਾ, ਜਿਸ ਕਾਰਨ ਸੁਖਨਾ ਝੀਲ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਇਸ ਦੇ ਮੱਦੇਨਜ਼ਰ ਅੱਜ ਇੱਕ ਵਾਰ ਫਿਰ ਤੋਂ ਸੁਖਨਾ ਝੀਲ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਦੱਸਣਯੋਗ ਹੈ ਕਿ ਸੁਖਨਾ ਝੀਲ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਕਿ 1162 ਫੁੱਟ ਤੱਕ ਹੈ, ਪਰ ਜਦੋਂ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਯਾਨੀ ਕਿ 1162 ਦੇ ਕਰੀਬ ਪਹੁੰਚਣ ਲੱਗਦਾ ਹੈ ਤਾਂ ਫਿਰ ਸੁਖਨਾ ਝੀਲ ਦੇ ਫਲੱਡ ਗੇਟ ਖੋਲ ਦਿੱਤੇ ਜਾਂਦੇ ਨੇ। ਤਾਂ ਫਲੱਡ ਗੇਟ ਖੋਲਣ ਦੇ ਮਗਰੋਂ ਝੀਲ ਦਾ ਸਾਰਾ ਪਾਣੀ ਸੈਕਟਰ 26 ਤੋਂ ਜੋ ਕਿ ਬਾਪੂ ਧਾਮ ਵਾਲੀ ਸੜਕ ਦੇ ਉੱਤੇ ਆ ਜੋ ਕਿ ਚਲਾ ਜਾਂਦਾ ਹੈ ਅਤੇ ਕਿਸ਼ਨਗੜ੍ਹ ਵੀ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ। ਤਾਂ ਪਿਛਲੇ ਕਾਫੀ ਦਿਨਾਂ ਤੋਂ ਮੌਸਮ ਆਮ ਵਰਗਾ ਹੀ ਸੀਗਾ, ਪਰ ਅਤੇ ਬਾਰਿਸ਼ ਦਾ ਕੋਈ ਮਾਹੌਲ ਨਹੀਂ ਸੀਗਾ, ਜਿਸ ਕਾਰਨ ਬਾਪੂ ਧਾਮ ਅਤੇ ਕਿਸ਼ਨਗੜ੍ਹ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਸੀਗਾ। ਪਰ ਅੱਜ ਇੱਕ ਵਾਰ ਫਿਰ ਤੋਂ ਅਚਾਨਕ ਜਿਹੜੀ ਕਿ ਬਰਸਾਤ ਨੇ, ਮੌਸਮ ਨੇ ਇਸ ਕਾਰਨ ਜਿਹੜੀ ਕਿ ਭਾਰੀ ਬਾਰਿਸ਼ ਹੋਈ ਹੈ, ਜਿਸ ਕਰਕੇ ਸੁਖਨਾ ਝੀਲ ਦੇ ਫਲੱਡ ਗੇਟ ਖੋਲਣ ਦੇ ਕਾਰਨ ਲੋਕਾਂ ਨੂੰ ਚਿੰਤਾ ਪੈ ਗਈ ਹੈ ਕਿ ਇੱਕ ਵਾਰ ਫਿਰ ਉਹਨਾਂ ਦੇ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ। ਦੱਸ ਦਈਏ ਕਿ 5-5, 6-6 ਫੁੱਟ ਤੋਂ ਵੀ ਵੱਧ ਜਿਹੜਾ ਕਿ ਪਾਣੀ ਭਰ ਚੁੱਕਿਆ ਹੈ। ਲੋਕਾਂ ਦੇ ਜਿਹੜੇ ਨੀਵੇਂ ਘਰ ਨੇ ਉੱਥੇ ਵੀ ਪਾਣੀ ਵੜ ਚੁੱਕਿਆ ਹੈ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਇੱਕ ਵਾਰ ਸਾਹ ਜ਼ਰੂਰ ਸੁੱਕੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਸ ਭਾਰੀ ਬਰਸਾਤ ਨੇ ਦੱਸ ਦਈਏ ਕਿ ਪਿਛਲੇ ਦਹਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਵੀ ਕੀਤਾ ਸੀਗਾ ਲੋਕਾਂ ਦੇ ਘਰਾਂ ਦੇ ਵਿੱਚ। 10 ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਹੜ੍ਹ ਵਰਗੇ ਹਾਲਾਤ ਬਣੇ ਹੋਏ ਸੀਗੇ ਤੇ ਪੰਜਾਬ ਦੇ ਵਿੱਚ ਹੜ੍ਹ ਵੀ ਆਇਆ ਸੀਗਾ ਤੇ ਲੋਕਾਂ ਦਾ ਹਜੇ ਕਹਿ ਸਕਦੇ ਹਾਂ ਵੀ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਵੀ ਨਹੀਂ ਹੋਈ ਹੈ। ਪਰ ਇੱਥੇ Chandigarh ਦੇ ਵਿੱਚ ਜਿਹੜੇ ਸੁਖਨਾ ਝੀਲ ਦੇ ਗੇਟ ਨੇ ਉਹ ਖੋਲ ਦਿੱਤੇ ਗਏ ਨੇ ਤੇ ਉੱਥੇ ਤੁਹਾਨੂੰ ਦੱਸ ਦੇ ਕਿ ਜਿੰਨੇ ਵੀ ਆਸ-ਪਾਸ ਦੇ ਇਲਾਕੇ ਨੇ ਉੱਥੇ ਵੀ ਇਸ ਪਾਣੀ ਨੂੰ ਲੈ ਕੇ ਚਿੰਤਾ ਹੋਰ ਵਧੀ ਹੋਈ ਹੈ। ਸੁਖਨਾ ਝੀਲ ਦੇ ਗੇਟ ਜਿਹੜੇ ਕਿ ਖੋਲ ਦਿੱਤੇ ਗਏ ਨੇ। ਤਾਂ Chandigarh ਅਤੇ ਇਸ ਦੇ ਆਸ-ਪਾਸ ਦੇ ਇਲਾਕਿਆਂ ਦੇ ਲਈ ਇੱਕ ਵਾਰ ਫਿਰ ਤੋਂ ਖਤਰੇ ਦੀ ਘੰਟੀ ਵੱਜੀ ਹੈ। ਸ਼ਹਿਰ ਦੇ ਵਿੱਚ ਅੱਜ ਸਵੇਰ ਤੋਂ ਹੀ ਤੇਜ਼ ਮੀਂਹ ਪੈ ਰਿਹਾ। ਇਸ ਤੋਂ ਇਲਾਵਾ ਹਿਮਾਚਲ ਦੇ ਵਿੱਚ ਵੀ ਭਾਰੀ ਮੀਂਹ ਪੈ ਰਿਹਾ ਹੈਗਾ, ਜਿਸ ਕਾਰਨ ਸੁਖਨਾ ਝੀਲ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ। ਇਸ ਦੇ ਮੱਦੇਨਜ਼ਰ ਅੱਜ ਇੱਕ ਵਾਰ ਫਿਰ ਤੋਂ ਸੁਖਨਾ ਝੀਲ ਦੇ ਫਲੱਡ ਗੇਟ ਖੋਲ ਦਿੱਤੇ ਗਏ ਨੇ। ਦੱਸਣਯੋਗ ਹੈ ਕਿ ਸੁਖਨਾ ਝੀਲ ਦੇ ਵਿੱਚ ਪਾਣੀ ਦਾ ਪੱਧਰ ਜਿਹੜਾ ਕਿ 1162 ਫੁੱਟ ਤੱਕ ਹੈ, ਪਰ ਜਦੋਂ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਯਾਨੀ ਕਿ 1162 ਦੇ ਕਰੀਬ ਪਹੁੰਚਣ ਲੱਗਦਾ ਹੈ ਤਾਂ ਫਿਰ ਸੁਖਨਾ ਝੀਲ ਦੇ ਫਲੱਡ ਗੇਟ ਖੋਲ ਦਿੱਤੇ ਜਾਂਦੇ ਨੇ। ਤਾਂ ਫਲੱਡ ਗੇਟ ਖੋਲਣ ਦੇ ਮਗਰੋਂ ਝੀਲ ਦਾ ਸਾਰਾ ਪਾਣੀ ਸੈਕਟਰ 26 ਤੋਂ ਜੋ ਕਿ ਬਾਪੂ ਧਾਮ ਵਾਲੀ ਸੜਕ ਦੇ ਉੱਤੇ ਆ ਜੋ ਕਿ ਚਲਾ ਜਾਂਦਾ ਹੈ ਅਤੇ ਕਿਸ਼ਨਗੜ੍ਹ ਵੀ ਪਾਣੀ ਦੇ ਵਿੱਚ ਡੁੱਬ ਜਾਂਦਾ ਹੈ। ਤਾਂ ਪਿਛਲੇ ਕਾਫੀ ਦਿਨਾਂ ਤੋਂ ਮੌਸਮ ਆਮ ਵਰਗਾ ਹੀ ਸੀਗਾ ਪਰ ਅਤੇ ਬਾਰਿਸ਼ ਦਾ ਕੋਈ ਮਾਹੌਲ ਨਹੀਂ ਸੀਗਾ, ਜਿਸ ਕਾਰਨ ਬਾਪੂ ਧਾਮ ਅਤੇ ਕਿਸ਼ਨਗੜ੍ਹ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ ਸੀਗਾ। ਪਰ ਅੱਜ ਇੱਕ ਵਾਰ ਫਿਰ ਤੋਂ ਅਚਾਨਕ ਜਿਹੜੀ ਕਿ ਬਰਸਾਤ ਨੇ, ਮੌਸਮ ਨੇ ਇਸ ਕਾਰਨ ਜਿਹੜੀ ਕਿ ਭਾਰੀ ਬਾਰਿਸ਼ ਹੋਈ ਹੈ, ਜਿਸ ਕਰਕੇ ਸੁਖਨਾ ਝੀਲ ਦੇ ਫਲੱਡ ਗੇਟ ਖੋਲਣ ਦੇ ਕਾਰਨ ਲੋਕਾਂ ਨੂੰ ਚਿੰਤਾ ਪੈ ਗਈ ਹੈ ਕਿ ਇੱਕ ਵਾਰ ਫਿਰ ਉਹਨਾਂ ਦੇ ਇਲਾਕਿਆਂ ਦੇ ਵਿੱਚ ਪਾਣੀ ਭਰ ਗਿਆ। ਦੱਸ ਦਈਏ ਕਿ 5-5, 6-6 ਫੁੱਟ ਤੋਂ ਵੀ ਵੱਧ ਜਿਹੜਾ ਕਿ ਪਾਣੀ ਭਰ ਚੁੱਕਿਆ ਹੈ। ਲੋਕਾਂ ਦੇ ਜਿਹੜੇ ਨੀਵੇਂ ਘਰ ਨੇ, ਉੱਥੇ ਵੀ ਪਾਣੀ ਵੜ ਚੁੱਕਿਆ ਹੈ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਇੱਕ ਵਾਰ ਸਾਹ ਜ਼ਰੂਰ ਸੁੱਕੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਸ ਭਾਰੀ ਬਰਸਾਤ ਨੇ ਦੱਸ ਦਈਏ ਕਿ ਪਿਛਲੇ ਦਹਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਵੀ ਕੀਤਾ ਸੀਗਾ ਲੋਕਾਂ ਦੇ ਘਰਾਂ ਦੇ ਵਿੱਚ। 10 ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਹੜ੍ਹ ਵਰਗੀ ਹਾਲਾਤ ਬਣੇ ਹੋਏ ਸੀਗੇ ਤੇ ਪੰਜਾਬ ਦੇ ਵਿੱਚ ਹੜ੍ਹ ਵੀ ਆਇਆ ਸੀਗਾ ਤੇ ਲੋਕਾਂ ਦਾ ਹਜੇ ਕਹਿ ਸਕਦੇ ਹਾਂ ਵੀ ਜਿਹੜਾ ਨੁਕਸਾਨ ਹੈ ਉਹਦੀ ਭਰਪਾਈ ਵੀ ਨਹੀਂ ਹੋਈ ਹੈ। ਪਰ ਇਹ ਤੇ Chandigarh ਦੇ ਵਿੱਚ ਜਿਹੜੇ ਸੁਖਨਾ ਝੀਲ ਦੇ ਗੇਟ ਨੇ ਉਹ ਖੋਲ ਦਿੱਤੇ ਗਏ ਨੇ ਤੇ ਉੱਥੇ ਤੁਹਾਨੂੰ ਦੱਸ ਦੇ ਕਿ ਜਿੰਨੇ ਵੀ ਆਸ-ਪਾਸ ਦੇ ਇਲਾਕੇ ਨੇ, ਉੱਥੇ ਵੀ ਇਸ ਪਾਣੀ ਨੂੰ ਲੈ ਕੇ ਚਿੰਤਾ ਹੋਰ ਵਧੀ ਹੋਈ ਹੈ।